ਨਹੀਂ, ਬਾਬਾ ਬੰਦਾ ਬਹਾਦਰ ਜੀ ਦੇ ਦੌਰ ਦੇ ਅੰਦਰ ਵੀ ਜਦ ਉਹਨਾਂ ਨੇ ਇੱਥੇ ਚੜ੍ਹਾਈ ਕੀਤੀ ਹੈ, ਸਰਹੰਦ ਦੇ ਉੱਪਰ ਆ ਕੇ ਹੋਇਆ, ਤਾਂ ਇਸ ਦਰਗਾਹ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਜਿੰਨੇ ਵੀ ਤਾਂ ਖਾਨਕਾਹਾਂ ਸੀਆਂ, ਮਜ਼ਾਰਾਤ ਥੇ ਮੌਜੂਦ ਥੇ, ਉਹਨਾਂ ਨੂੰ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ guru gobind singh ji ਤੱਕ ਜਿੰਨੇ ਵੀ ਆਪਣੇ ਮੁਸਲਮਾਨਾਂ ਦਾ ਔਰ ਆਪਣੇ ਸਿੱਖਾਂ ਦਾ ਬੜਾ ਇੱਕ ਸਾਂਝ ਰਿਹਾ ਔਰ ਅੱਜ ਵੀ ਅਲਹਮਦੁਲਿਲਾ ਕਾਇਮ ਹੈ। ਤਾਂ ਸਾਡੇ ਬਹੁਤ ਸਾਰੇ ਲੋਕ ਉੱਥੇ ਗੁਰਦੁਆਰਾ ਸਾਹਿਬ ਉੱਥੇ ਜਾ ਕੇ ਠਹਿਰਦੇ ਨੇ, ਉਹਨਾਂ ਦੇ ਕਮਰੇ ਮਿਲਦੇ ਨੇ, ਸਭ ਕੁਝ ਹਰ ਚੀਜ਼ ਤੱਕ ਉਹਨਾਂ ਵਾਸਤੇ ਸਹੂਲਤ ਫਰਾਹਮ ਕੀਤੀ ਜਾਂਦੀ ਹੈ।
ਤੇ ਜੇ ਉਧਰ ਹੈ ਹੁਣ ਤਾਂ ਇੱਥੇ ਥਾਂ ਦਿੱਤੀ।
ਹਾਂਜੀ, ਆ ਕੇ ਲੋਕ ਇੱਥੇ ਬਹੁਤ ਕਾਫੀ ਲੋਕ ਇੱਥੇ ਆ ਕੇ ਪੁਲਿਸ ਡਿਪਾਰਟਮੈਂਟ ਦਾ ਦੂਸਰੇ ਲੋਕ ਆਪਣੇ ਇੱਥੇ ਆਉਂਦੇ ਨੇ, ਇੱਥੇ ਆ ਕੇ ਰੁਕਦੇ ਨੇ। 250-300 ਸਾਲ ਹੋ ਗਏ ਸਾਡੇ ਬਜ਼ੁਰਗਾਂ ਨੇ ਇੱਥੇ ਦੀ ਸੇਵਾ ਕਰਦੇ ਨੇ ਇੱਥੇ ਦੇ।
ਸਿੱਖ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਪਹਿਲਾਂ ਤੋਂ ਇਹਨਾਂ ਦਾ ਬਹੁਤ ਵਧੀਆ ਮਿਲਾਪ ਰਿਹਾ ਵਾ।
ਜਿਹੜੇ ਸਿਆਸੀ ਬੰਦੇ ਉਹਨਾਂ ਨੇ ਹਰ ਮੌਕੇ ਤੇ ਸਿਆਸਤ ਕਰਨੀ ਕਰਨੀ ਹੈ। ਜੋ ਸਾਂਝ ਬਜ਼ੁਰਗਾਂ ਨਾਲ ਚੱਲੀ ਆ ਰਹੀ ਹੈ ਸਾਡੇ, ਉਸ ਨੂੰ ਹਮੇਸ਼ਾ ਕਾਇਮ ਰੱਖਣਾ ਚਾਹੀਦਾ ਹੈ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਦੂਰ ਦਰਾਡਿਓਂ ਜਿੱਥੇ ਕਿਤੇ ਵੀ ਕੋਈ ਵਸਦਾ ਹੈ, ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਲਈ ਪੁੱਜ ਰਹੇ ਨੇ, ਉੱਥੇ ਹੀ ਇਸ ਧਰਤੀ ਦੇ ਉੱਤੇ ਇੱਕ ਹੋਰ ਪੁਰਾਣੀ ਇਮਾਰਤ ਵੀ ਹੈ। ਖਾਸ ਕਰਕੇ ਸਿੱਖ ਮੁਸਲਿਮ ਭਾਈਚਾਰੇ ਦੀ ਇਮਾਰਤ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੀ ਰਹੀ ਹੈ, ਹੁਣ ਵੀ ਕਿਵੇਂ ਰਿਹਾ ਜਾਂਦਾ ਹੈ, ਸੁਨੇਹਾ ਦੇਣ ਦੀ ਕੋਸ਼ਿਸ਼ ਹਮੇਸ਼ਾ ਕੀਤੀ ਜਾਂਦੀ ਹੈ। ਇਸ ਵਕਤ ਸਾਡੇ ਨਾਲ ਸੈਯਦ ਰਜ਼ਾ ਨੇ ਸਾਦਿਕ ਨੇ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਤੁਸੀਂ ਸਭ ਤੋਂ ਪਹਿਲਾਂ ਤਾਂ ਇਸ ਸਥਾਨ ਬਾਰੇ ਔਰ ਖਾਸ ਕਰਕੇ ਸਿੱਖ ਤੇ ਮੁਸਲਿਮ ਭਾਈਚਾਰੇ ਦੀ ਉਹ ਜਿਹੜੀ ਸਾਂਝ ਬਣੀ ਹੋਈ, ਉਸ ਬਾਰੇ ਕੀ ਵਿਚਾਰ ਰੱਖਦੇ ਹੋ?
ਹਾਂਜੀ, ਦੇਖੋ, ਇਹ ਬਜ਼ੁਰਗ ਜਿਹੜੇ ਹੈਗੇ, ਇਹਨਾਂ ਦਾ ਮਜ਼ਾਰ ਹੈ, ਇਹ ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਦੇ ਨਾਮ ਨਾਲ ਮਸ਼ਹੂਰ ਹੋਏ ਨੇ।
ਜੀ।
ਤੇ ਆਪ ਦਾ ਜਿਹੜਾ ਦੌਰ ਜਿਹੜਾ ਹੈਗਾ, ਉਹ ਅਕਬਰ ਔਰ ਜਹਾਂਗੀਰ ਦਾ ਜ਼ਮਾਨਾ ਗੁਜ਼ਰਿਆ ਹੈ।
ਜੀ।
ਤੇ ਅਕਬਰ ਨੇ ਇੱਕ ਨਵਾਂ ਦੀਨ ਰਾਇਜ ਕੀਤਾ ਸੀ, ਦੀਨ ਇਲਾਹੀ, ਜਿਹੜਾ ਕਿ ਇਸਲਾਮ ਦੇ ਸਿਧਾਂਤਾਂ ਦੇ ਖਿਲਾਫ ਸੀ।
ਜੀ,
ਤੇ ਇਹਨਾਂ ਨੇ ਉਸ ਦੀਨ ਇਲਾਹੀ ਦੇ ਖਿਲਾਫ ਇਹਨਾਂ ਨੇ ਆਵਾਜ਼ ਬੁਲੰਦ ਕੀਤੀ।
ਮਤਲਬ ਬਾਗੀ ਜਿਹੜੇ ਬੰਦੇ ਨੇ, ਉਹਨਾਂ ਦੀ ਬਾਗੀਆਂ ਨਾਲ ਸਾਂਝ ਪੈ ਜਾਂਦੀ ਹੈ, ਤੇ ਜਿਵੇਂ ਉਹਨਾਂ ਨੇ ਇੰਨੀ ਮੰਨੀ, ਉਧਰ ਉਹ ਸਾਹਿਬਜ਼ਾਦੇ ਵੀ ਆਪਣੇ ਪੁਰਖਿਆਂ ਦੇ ਸਿਧਾਂਤਾਂ ਤੇ ਚੱਲ ਰਹੇ ਸੀ, ਉਸ ਨੂੰ ਜੋੜ ਕੇ ਵੀ ਦੇਖਿਆ ਜਾਂਦਾ।
ਇਹ ਬਜ਼ੁਰਗ ਜਿਹੜੇ ਸੀ ਜੀ, ਇਹ ਹੱਕ ਦੇ ਲਈ ਖੜੇ ਰਹੇ, ਸੱਚਾਈ ਦੇ ਉੱਪਰ ਖੜੇ ਰਹੇ।
ਜੀ,
ਇਹਨਾਂ ਨੇ ਅੱਲਾ ਦਾ ਪੈਗਾਮ ਦੁਨੀਆ ਤੱਕ ਪਹੁੰਚਾਇਆ ਇਹਨਾਂ ਨੇ।
ਜੀ
ਤੇ ਇਸੀ ਲਈ ਜਿਹੜੇ ਜਿਹੜੇ ਐਸੇ ਦੌਰ ਦੇ ਅੰਦਰ ਜਿਹੜੇ ਉੱਥੇ ਹੁਕਮਰਾਨ ਹੁੰਦੇ ਸੀ, ਬਾਦਸ਼ਾਹ ਜਿਹੜੇ ਹੁੰਦੇ ਸੀ, ਉਹਨਾਂ ਨੂੰ ਇਹ ਗਵਾਰਾ ਨਹੀਂ ਹੁੰਦਾ ਸੀ ਕਿ ਜਿਹੜਾ ਕੋਈ ਬੰਦਾ ਸਹੀ ਬੰਦਾ ਹੈਗਾ।
ਜੀ। ਜੀ। ਖਾਸ ਕਰਕੇ ਮੁਗਲ ਰਾਜ ਦੇ ਤਸ਼ੱਦਦ ਨੂੰ ਲੈ ਕੇ, ਕਿਉਂਕਿ ਕੀ ਕੀ ਕੁਝ ਨਹੀਂ ਹੋਇਆ ਸਾਰੇ ਜਾਣਦੇ ਨੇ, ਪਰ ਸਿੱਖ ਕੌਮ ਐਸੀ ਸੀ ਕਿ ਉਸ ਦੇ ਵਿੱਚ ਸੂਰਮੇ ਐਸੇ ਸੀ, ਸੂਰਬੀਰਤਾ ਸੀ, ਗੁਰੂਆਂ ਦਾ ਥਾਪੜਾ ਸੀ ਕਿ ਕਿਵੇਂ ਜ਼ੁਲਮ ਦੇ ਖਿਲਾਫ ਲੜਨਾ ਹੈ। ਇਸ ਦਾ ਮਤਲਬ ਇੱਕ ਸੁਮੇਲ ਤਾਂ ਬਣਦਾ ਹੈ ਇਸ ਪੀੜ੍ਹੀ ਦਾ ਤੇ ਔਰ ਉਸ ਪਾਸੇ ਦਾ ਵੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਬਾਤ ਤੁਸੀਂ ਕਹਿ ਰਹੇ ਹੋ। ਤੇ ਵੈਸੇ ਵੀ ਦੇਖੋ ਤੁਸੀਂ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ guru gobind singh ji ਤੱਕ ਜਿੰਨੇ ਵੀ ਆਪਣੇ ਮੁਸਲਮਾਨਾਂ ਦਾ ਔਰ ਆਪਣੇ ਸਿੱਖਾਂ ਦਾ ਬੜਾ ਇੱਕ ਸਾਂਝ ਰਿਹਾ, ਆਪਸ ਦੇ ਅੰਦਰ ਮਿਲਣਾ ਜੁਲਣਾ, ਹਰ ਮੌਕੇ ਤੇ ਇੱਕ ਦੂਸਰੇ ਦੇ ਕੰਮ ਆਉਣਾ, ਇਹ ਸਾਰਾ ਰਿਹਾ, ਹਮੇਸ਼ਾ ਤੋਂ ਰਿਹਾ।
ਜੀ ਜੀ ਜੀ। ਜੀ।
ਹਾਂਜੀ, ਔਰ ਅੱਜ ਵੀ ਅਲਹਮਦੁਲਿਲਾ ਕਾਇਮ ਹੈ।
ਜੀ।
ਤਾਂ ਆਪਣੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਜਿਹੜਾ ਇਸ ਟਾਈਮ ਜੋੜ ਮੇਲਾ ਹੁੰਦਾ ਹੈ, ਤੇ ਉਸ ਮੌਕੇ ਤੇ ਬਹੁਤ ਸਾਰੇ ਲੋਕ ਸਾਡੇ ਇੱਥੇ ਵੀ ਠਹਿਰੇ ਹੁੰਦੇ ਆ।
ਜੀ, ਜੀ।
ਤੇ ਜਦ ਸਾਡਾ ਇੱਥੇ ਦਾ ਐਨੂਅਲ ਫੰਕਸ਼ਨ ਹੁੰਦਾ ਹੈ ਤਾਂ ਸਾਡੇ ਬਹੁਤ ਸਾਰੇ ਲੋਕ ਉੱਥੇ ਗੁਰਦੁਆਰਾ ਸਾਹਿਬ ਉੱਥੇ ਜਾ ਕੇ ਠਹਿਰਦੇ ਨੇ, ਉਹਨਾਂ ਦੇ ਕਮਰੇ ਮਿਲਦੇ ਨੇ, ਸਭ ਕੁਝ ਹਰ ਚੀਜ਼ ਤੱਕ ਉਹਨਾਂ ਵਾਸਤੇ ਸਹੂਲਤ ਫਰਾਹਮ ਕੀਤੀ ਜਾਂਦੀ ਹੈ।
ਜੀ। ਜੀ। ਇਹ ਮਿਸਾਲ ਸ਼ਾਇਦ ਦੇਸ਼ ਤੋਂ ਬਾਹਰ ਜਾਂ ਹੋਰ ਕਿਤੇ ਨਾ ਮਿਲੇ, ਕਿਉਂਕਿ ਇਹ ਧਰਤੀ ਉਹ ਆ ਜਿੱਥੋਂ ਸਾਰੇ ਸੇਧ ਲੈਂਦੇ ਆ। ਜਿਵੇਂ ਤੁਸੀਂ ਬੜੀ ਸੋਹਣੀ ਚੰਗੀ ਗੱਲ ਦੱਸੀ ਹੈ ਕਿ ਜਦੋਂ ਇੱਥੇ ਸਮਾਗਮ ਕੋਈ ਹੁੰਦਾ ਹੈ ਤਾਂ ਸਾਲਾਨਾ ਤੇ ਉਧਰ ਗੁਰਦੁਆਰਾ ਸਾਹਿਬ 'ਚ ਥਾਂ ਦਿੱਤੀ ਜਾਂਦੀ ਹੈ, ਜੇ ਉਧਰ ਹੈ ਹੁਣ ਤਾਂ ਇੱਥੇ ਥਾਂ ਦਿੱਤੀ ਹੈ।
ਹਰ ਹਰ ਹਾਂਜੀ, ਆ ਕੇ ਲੋਕ ਇੱਥੇ ਬਹੁਤ ਕਾਫੀ ਲੋਕ ਇੱਥੇ ਆ ਕੇ ਪੁਲਿਸ ਡਿਪਾਰਟਮੈਂਟ ਤੋਂ ਦੂਸਰੇ ਲੋਕ ਆਪਣੇ ਇੱਥੇ ਆਉਂਦੇ ਨੇ, ਇੱਥੇ ਆ ਕੇ ਰੁਕਦੇ ਨੇ।
ਤਾਂ ਫਿਰ ਜਿਹੜੇ ਲੋਕ ਇੱਥੇ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਨੇ ਜਾਂ ਤੁਸੀਂ ਉੱਥੇ ਜਾਂਦੇ ਹੋ, ਤਾਂ ਜਦੋਂ ਆਪਸ ਵਿੱਚ ਸਾਂਝ ਪੈਂਦੀ ਹੈ ਵਿਚਾਰਾਂ ਦੀ, ਉਦੋਂ ਕੀ ਮਹਿਸੂਸ ਹੁੰਦਾ ਹੈ? ਕਦੋਂ ਤੋਂ ਇਹ ਮਾਣ ਰਹੇ ਹੋ ਆਨੰਦ ਤੁਸੀਂ?
ਤੇ ਸਾਡਾ ਪੂਰਾ ਬਚਪਨ ਇੱਥੇ ਗੁਜ਼ਰ ਗਿਆ ਜੀ, ਬਚਪਨ ਤੋਂ ਲੈ ਕੇ ਇਹ ਟਾਈਮ ਆ ਗਿਆ ਸਾਡਾ।
ਜੀ।
ਸਾਡੇ ਤਕਰੀਬਨ ਸਾਡੇ 250-300 ਸਾਲ ਹੋ ਗਏ ਸਾਡੇ ਬਜ਼ੁਰਗਾਂ ਨੇ ਇੱਥੇ ਦੀ ਸੇਵਾ ਕਰਦੇ ਨੂੰ, ਇੱਥੇ ਦੇ ਖਿਦਮਤ ਅੰਜਾਮ ਦਿੰਦੇ ਨੂੰ ਹੋ ਗਏ 250 ਸਾਲ ਹੋ ਗਏ।
ਹੂੰ ਜੀ। ਜਿਵੇਂ ਇਹਨਾਂ ਨੇ ਆਪਣੇ ਵਿਚਾਰ ਰੱਖੇ ਆ ਜੀ, ਤੁਸੀਂ ਕਿੱਥੋਂ ਆਏ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਲੁਧਿਆਣਾ ਜ਼ਿਲ੍ਹਾ ਜੀ ਸਾਡਾ।
ਜੀ।
ਅਸੀਂ ਵੀ ਇਹਨਾਂ ਦੇ ਵਿਚਾਰ ਨਾਲ ਸਹਿਮਤ ਹਾਂ ਕਿ ਜਿਹੜਾ ਇਹ ਸਿੱਖ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਪਹਿਲਾਂ ਤੋਂ ਇਹਨਾਂ ਦਾ ਬਹੁਤ ਵਧੀਆ ਮਿਲਾਪ ਰਿਹਾ ਵਾ, ਕਿਉਂਕਿ ਬੰਦੇ ਤਾਂ ਦੋਨਾਂ ਤਰ੍ਹਾਂ 'ਚ ਹੀ ਮਾੜੇ ਹੁੰਦੇ, ਚੰਗੇ ਵੀ ਹੁੰਦੇ ਆ।
ਜੀ। ਜੀ। ਜੀ।
ਇਸ ਕਰਕੇ ਜੋ ਚੰਗਿਆਈ ਸੀ ਇਹਨਾਂ ਵਿੱਚ ਵੀ, ਇੱਧਰ ਵੀ ਸਿੱਖੀ ਵਾਲੇ ਪਾਸੇ ਬਹੁਤ ਵਧੀਆ ਰਿਹਾ ਜੀ ਹੁਣ ਤੱਕ।
ਜੀ।
ਹਾਂ,
ਤਾਂ ਜਦੋਂ ਕਿਉਂਕਿ ਕਈ ਵਾਰੀ ਗੱਲਾਂ ਬਾਹਰ ਚੱਲਦੀਆਂ ਕਿ ਜਿਹੜੀ ਕੋਝੀ ਸਿਆਸਤ ਨਾ ਵੰਡੀਆਂ ਬਹੁਤ ਪਾਉਂਦੀ ਧਰਮ ਦੇ ਨਾਂ ਦੇ ਉੱਤੇ, ਜਦੋਂ ਇਸ ਤਰ੍ਹਾਂ ਦੀ ਮਿਸਾਲ ਮਿਲੇਗੀ ਸ਼ਾਇਦ ਉਹਨਾਂ ਨੂੰ ਜਵਾਬ ਵੀ ਮਿਲ ਜਾਂਦਾ।
ਉਹ ਇਉਂ ਆ ਜੀ, ਜਿਹੜੇ ਇਸ ਪਾਸੇ ਲੱਗੇ ਹੋਏ ਆ ਉਹਨਾਂ ਨੂੰ ਵਧੀਆ ਲੱਗਦਾ, ਜਿਹਨਾਂ ਨੂੰ ਨਹੀਂ ਲੱਗਦਾ ਉਹ ਇਸ ਤੋਂ ਪਾਸੇ ਇੱਧਰ ਨੂੰ ਆ ਜਾਂਦੇ ਆ।
ਹੂੰ।
ਦੇਖੋ, ਇਹ ਹਰ ਦੌਰ ਕੇ ਅੰਦਰ ਹੀ ਰਿਹਾ ਹੈਗਾ,
ਹਾਂਜੀ ਹਾਂ।
ਜੀ।
ਚੰਗੇ ਬੰਦੇ ਵੀ ਨੇ, ਮਾੜੇ ਬੰਦੇ। ਜਿਹੜੇ ਸਿਆਸੀ ਬੰਦੇ ਉਹਨਾਂ ਨੇ ਹਰ ਮੌਕੇ ਤੇ ਸਿਆਸਤ ਕਰਨੀ ਕਰਨੀ ਹੈ।
ਜੀ।
ਉਹਨਾਂ ਦਾ ਸਿਆਸਤ ਕਰੇ ਬਗੈਰ ਉਹਨਾਂ ਦਾ ਕੋਈ ਚਾਰਾ ਨਹੀਂ ਹੈਗਾ। ਜਦ ਤੱਕ ਐਸੀ ਸਿਆਸਤ ਨਹੀਂ ਗੰਦੀ ਸਿਆਸਤ ਨਹੀਂ ਕਰਨਗੇ, ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਉਹਨਾਂ ਨੂੰ ਕਰਨਾ ਨਹੀਂ ਹੈ।
ਜੀ। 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 ਤਾਂ ਜਿਵੇਂ ਇਹ ਬਜ਼ੁਰਗ ਦੱਸ ਰਹੇ ਆ ਜੀ ਆਪਣੇ ਤਜਰਬੇ ਵਿੱਚੋਂ, ਨੌਜਵਾਨਾਂ ਤੇ ਇਹਨਾਂ ਗੱਲਾਂ ਦਾ ਕਿੰਨਾ ਕੁ ਅਸਰ ਹੁੰਦਾ? ਬਤੌਰ ਨੌਜਵਾਨ ਤੁਸੀਂ ਕੀ ਸੋਚਦੇ ਹੋ?
ਬਸ ਅਸੀਂ ਤਾਂ ਮੱਥਾ ਟੇਕਣ ਆਉਂਦੇ ਹਾਂ ਜੀ ਬਾਬੇ ਦੇ, ਸਮਝ ਲੈਂਦੇ।
ਜੀ। ਤੁਸੀਂ ਕਿੱਥੋਂ ਆਏ ਹੋ?
ਅਸੀਂ ਪੰਚਕੂਲਾ ਜ਼ਿਲ੍ਹਾ ਆਪਣਾ, ਜੋਰ ਸਾਈਡ ਕਾਲਕਾਂ ਤੋਂ ਆਏ।
ਜੀ। ਹੂੰ।
ਹਾਂਜੀ।
ਤਾਂ ਤੁਸੀਂ ਦੋਨਾਂ ਥਾਵਾਂ ਤੇ ਨਤਮਸਤਕ ਹੋਏ ਹੋ ਅੱਜ?
ਬਸ ਦੇਖਣੇ ਪਹਿਲੀ ਵਾਰ ਆਏ, ਦੇਖ ਕੇ ਆਏ। ਮੈਂ ਕਿਹਾ ਕਿਆ ਆਪਾਂ ਨੂੰ ਇੱਧਰ ਦੇਖਦੇ, ਬਾਕੀ ਆਪਾਂ ਮੱਥਾ ਟੇਕ ਕੇ ਆਏ ਫਤਿਹਗੜ੍ਹ ਸਾਹਿਬ।
ਜੀ। ਜੀ।
ਹਾਂਜੀ।
ਤਾਂ ਤੁਸੀਂ ਹੋਰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਜਿਹੜੀ ਸੰਗਤ ਹਾਲੇ ਇੱਥੇ ਪੁੱਜਣੀ ਆ ਜਾਂ ਘਰਾਂ 'ਚ ਬੈਠੀ ਆ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਬਸ ਜੀ ਇਹੀ ਹੈ ਕਿ ਆਪਸ ਕੇ ਅੰਦਰ ਪਿਆਰ ਮੁਹੱਬਤ ਨੂੰ ਕਾਇਮ ਰੱਖੋ। ਜੋ ਸਾਇੰਸ ਬਜ਼ੁਰਗਾਂ ਚੱਲੀ ਆ ਰਹੀ ਹੈ ਸਾਡੇ, ਉਸ ਨੂੰ ਹਮੇਸ਼ਾ ਕਾਇਮ ਰੱਖਣਾ ਚਾਹੀਦਾ ਹੈ ਤੇ ਹਮੇਸ਼ਾ ਸਾਨੂੰ ਉਮੀਦ ਹੈ ਇਨਸ਼ਾਅੱਲਾ ਇਸੇ ਤਰ੍ਹਾਂ ਕਾਇਮ ਰਹੇਗੀ ਹੈ।
ਹੂੰ। ਜੀ।
ਹਾਂਜੀ, ਐਸੇ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਕਹਿੰਦਾ ਬਹੁਤ ਵਧੀਆ ਗੱਲ ਹੈ ਜਿਹੜੀ ਸਾਂਝ ਦੇ ਨਾਲ ਇੱਥੇ ਮੇਲ ਮਿਲਾਪ ਹੋ ਰਿਹਾ ਸਾਰਿਆਂ ਦਾ।
ਜਦੋਂ ਉਹ ਦੌਰ ਸੀ ਗੁਰੂ ਗੋਬਿੰਦ ਸਿੰਘ ਵਾਲਾ, ਜਦੋਂ ਸਾਹਿਬਜ਼ਾਦਿਆਂ ਨੂੰ ਤਾਂ ਥਾਪੜਾ ਦੇ ਕੇ ਉਹਨਾਂ ਨੇ ਤੋਰ ਦਿੱਤਾ ਮਾਤਾ ਗੁਜਰ ਕੌਰ ਜੀ ਦੇ ਨਾਲ, ਤਾਂ ਉਹਨਾਂ ਵੇਲਿਆਂ ਤੋਂ ਪਹਿਲਾਂ ਜੇਕਰ ਇਹ ਸਥਾਨ ਸੀ ਤੇ ਉਦੋਂ ਤਾਂ ਪੂਰਾ ਖਾਨਾ ਜੰਗੀ ਚੱਲਦੀ ਸੀ, ਜਿਹੜੀ ਖਿਲਾਫਤ ਵੀ ਪੂਰੀ ਸੀ, ਬਗਾਵਤ ਵੀ ਪੂਰੀ ਸੀ, ਉਦੋਂ ਇੱਧਰ ਨੁਕਸਾਨ ਨਹੀਂ ਪੁੱਜਿਆ ਇਸ ਇਮਾਰਤ ਨੂੰ, ਇਸ ਦਰਗਾਹ ਨੂੰ?
ਨਹੀਂ, ਬਾਬਾ ਬੰਦਾ ਬਹਾਦਰ ਜੀ ਦੇ ਦੌਰ ਦੇ ਅੰਦਰ ਵੀ ਜਦ ਉਹਨਾਂ ਨੇ ਇੱਥੇ ਚੜ੍ਹਾਈ ਕੀਤੀ ਹੈ, ਸੰਨ ਦੇ ਉੱਪਰ ਆ ਕੇ ਹੋਇਆ, ਤਾਂ ਇਸ ਦਰਗਾਹ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ।
ਜੀ।
ਤਾਂ ਜਿੰਨੀਆਂ ਵੀ ਇੱਥੇ ਖਾਨਕਾਹਾਂ ਸੀਆਂ, ਮਜ਼ਾਰਾਤ ਥੇ ਮੌਜੂਦ ਥੇ, ਉਹਨਾਂ ਨੂੰ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ।
ਜੀ। ਜੀ। ਹੂੰ।
ਜਿਹੜੇ ਮਤਲਬ ਸੱਚ ਨਾਲ ਖੜੇ ਰਹੇ ਨੇ ਜਾਂ ਲੜਦੇ ਰਹੇ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ ਰਹੇ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਹੋ।
ਹਾਂ, ਨਹੀਂ, ਕੋਈ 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 ਨਹੀਂ। ਹਰ ਹਰ ਦੌਰ ਬਿਲਕੁਲ ਬਿਲਕੁਲ ਜੀ, ਕਿਸੇ ਨੇ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ ਇੱਥੇ।
ਕਿਉਂਕਿ ਇਤਿਹਾਸ ਦੇ ਵਿੱਚ ਇਹ ਆਖਰਕਾਰ ਜਿਹੜਾ ਬੋਲ ਕੇ ਸਾਡੇ ਤੱਕ ਕਹਾਣੀਆਂ ਪੁੱਜਦੀਆਂ, ਉਹਦੇ 'ਚ ਇਹ ਹੁੰਦਾ ਹੈ ਕਿ ਜੇ ਉਦੋਂ ਬਦਲੇ ਦੀ ਭਾਵਨਾ ਹੁੰਦੀ ਹੈ ਨਾ ਮਨ 'ਚ, ਉਦੋਂ ਸਾਹਮਣੇ ਨਹੀਂ ਦਿਖਦਾ ਕੌਣ ਹੈ, ਪਰ ਉਸ ਵੇਲੇ ਇਹ ਵੀ ਖਿਆਲ ਰੱਖਿਆ ਗਿਆ।
ਹਾਂ, ਹਾਂਜੀ ਹਾਂਜੀ, ਬਿਲਕੁਲ ਖਿਆਲ ਰੱਖਿਆ ਗਿਆ। ਕਿਸੇ ਖਾਨਕਾਹ ਨੂੰ, ਕਿਸੇ ਦਰਗਾਹ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਹਾਂ, ਉਹ ਅਲੱਗ ਗੱਲ ਹੈ ਕਿ ਇੱਥੇ ਉਸ ਟਾਈਮ ਜਿਹੜੇ ਸੀ ਦੁਨੀਆ ਇੱਥੇ ਤੋਂ ਮਾਈਗ੍ਰੇਸ਼ਨ ਕਰਕੇ ਇੱਥੋਂ ਚਲੀ ਗਈ, ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ, ਖਾਨਕਾਹ ਖਾਲੀ ਹੋ ਗਈਆਂ, ਉਸ ਟਾਈਮ ਦੌਰ ਐਸਾ ਗੁਜ਼ਰਿਆ, ਲੇਕਿਨ ਖਾਨਕਾਹਾਂ ਨੂੰ ਕਿਸੇ ਨੂੰ, ਮਜ਼ਾਰਾਤ ਨੂੰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਿਆ, ਉਹ ਕਾਇਮ ਰਹੇ ਉਹਨਾਂ ਇੱਥੇ।
ਜੀ ਜੀ। ਜੀ। ਤਾਂ ਖਾਸ ਕਰਕੇ ਲੰਗਰ ਪ੍ਰਥਾ ਵਿੱਚ ਇੱਕ ਖਾਸੀਅਤ ਇਹ ਹੈ ਕਿ ਅਸੀਂ ਹੁਣ ਵੀ ਦੇਖ ਰਹੇ ਸੀ ਕਿ ਲੰਗਰ ਦੇ ਵਿੱਚ ਕੋਈ ਕਿਸੇ ਨੂੰ ਜਾਤ ਜਾਂ ਧਰਮ ਪੁੱਛ ਕੇ ਨਹੀਂ ਬਿਠਾਉਂਦਾ ਵਿੱਚ, ਸਾਰਿਆਂ ਲਈ ਲੰਗਰ ਹੈ।
ਨਹੀਂ ਨਹੀਂ ਨਹੀਂ, ਨਾ ਜੀ ਨਾ ਨਾ, ਸਭ ਵਾਸਤੇ ਸਾਂਝਾ ਹੁੰਦਾ ਹੈ ਲੰਗਰ, ਕਿਸੇ ਵਾਸਤੇ ਉਹ ਨਹੀਂ ਹੈ, ਸੈਪਰੇਟ ਨਹੀਂ ਹੁੰਦਾ ਕੋਈ।
ਤਾਂ ਅਸੀਂ ਇਸ ਸਥਾਨ ਦੇ ਉੱਤੇ ਖੜ ਕੇ ਗੱਲਬਾਤ ਇਸ ਕਰਕੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਦੂਰ ਦਰਾਡੇ ਸੰਗਤ ਆ ਰਹੀ ਹੈ, ਜਿੱਥੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਲੋਕ ਪੁੱਜ ਰਹੇ ਨੇ, ਸੰਗਤ ਆ ਰਹੀ ਹੈ, ਉੱਥੇ ਇਹ ਸਥਾਨ ਵੀ ਉਹ ਹੈ। ਇਹ ਵੀ ਉਸ ਪੀੜ੍ਹੀ ਦੇ ਵਿੱਚੋਂ ਨੇ ਜਿਨ੍ਹਾਂ ਨੇ ਬਗਾਵਤ ਕਿਸ ਕਰਕੇ ਕੀਤੀ? ਇਨਸਾਫ ਪਸੰਦ ਲੋਕਾਂ ਦੇ ਕਰਕੇ। ਜਿੱਥੇ ਕੋਈ ਗਲਤ ਪਿਰਤ ਪਾਈ ਗਈ ਰਾਜ ਦੇ ਵਿੱਚ ਤੇ ਉਸ ਨੂੰ ਚੈਲੰਜ ਕੀਤਾ ਗਿਆ। ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਹੀ ਸਾਡੇ ਨਾਲ ਇਹ ਸਨ ਸੱਜਣ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਔਰ ਸਾਨੂੰ ਉਮੀਦ ਹੈ ਕਿ ਇਸ ਸਟੋਰੀ ਤੋਂ, ਇਸ ਕਹਾਣੀ ਤੋਂ ਸਾਨੂੰ ਸਾਰਿਆਂ ਨੂੰ ਕੁਝ ਨਾ ਕੁਝ ਸਾਂਝ ਦੇ ਨਾਲ, ਮਿਲਵਰਤਨ ਦੇ ਨਾਲ ਰਹਿ ਕੇ ਜਿਹੜੀ ਪ੍ਰੇਰਨਾ ਜ਼ਰੂਰ ਮਿਲੇਗੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Sri Fatehgarh Sahib.